ਮਾਤਾ ਰਾਣੀ ਦੇ ਨਾਮ ਦੀ ਐਸੀ ਲਗਨ ਲੱਗੀ ਹੋਈ ਹੈ ਚੱਡਾ ਸਾਹਿਬ ਨੂੰ, ਆਪਣੇ ਨਾਲ ਨਾਲ ਹਰ ਵਾਰ ਸਾਰੀ ਸੰਗਤ ਨੂੰ ਅਲੱਗ-ਅਲੱਗ ਦੇਵੀਆਂ ਦੇ ਦਰਸ਼ਨ ਕਰਾਉਂਦੇ ਆ। ਪੰਜਾਬ ਜਿਹਨੂੰ ਪੰਜ ਦਰਿਆਵਾਂ ਦੀ ਧਰਤੀ ਕਹਿੰਦੇ ਆ, ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗਣ ਲੱਗ ਗਿਆ, ਇਹਨੂੰ ਰੋਕਣ ਲਈ ਸਾਨੂੰ ਸਾਰਿਆਂ ਨੂੰ ਧਾਰਮਿਕ ਪ੍ਰਵਿਰਤੀ ਦੇ ਵੱਲ ਹੀ ਵਧਣਾ ਪੈਣਾ। ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਨਾਰਾ ਅਟਵਾਲ ਜੀ ਦਾ, ਚੱਡਾ ਸਾਹਿਬ ਦਾ, ਕਿ ਜਿਹੜੇ ਲੋਕਾਂ ਨੂੰ, ਆਮ ਜਨ ਜਨ ਨੂੰ ਮਾਤਾ ਰਾਣੀ ਦੇ ਚਰਨਾਂ ਨਾਲ ਜੋੜ ਕੇ ਇੱਕ ਦੂਜੇ ਨਾਲ ਸਹਿਯੋਗ, ਇੱਕ ਦੂਜੇ ਨਾਲ ਸੰਪਰਕ ਬਣਾਉਣ ਦਾ ਸਾਧਨ ਬਣਦੇ ਆ ਔਰ ਮਾਤਾ ਰਾਣੀ ਦੇ ਚਰਨਾਂ ਨਾਲ ਜੋੜਦੇ ਆ। ਇਹਨਾਂ ਸਾਰਿਆਂ ਦਾ ਹੀ ਇੱਥੇ ਬੁਲਾ ਕੇ ਅੱਜ ਇਸ ਬਹੁਤ ਵਧੀਆ ਸ਼ੁਭ ਸ਼ੁਭ ਅਵਸਰ ਤੇ ਮਾਤਾ ਨੈਣਾ ਦੇਵੀ ਲਈ ਬੱਸ ਭੇਜ ਰਹੇ ਆ।
ਬਹੁਤ ਬਹੁਤ ਜ਼ਰੂਰ ਹੋਣੇ ਚਾਹੀਦੇ ਜੀ। ਇਸ ਤਰੀਕੇ ਇਸ ਤਰੀਕੇ ਦੇ ਉਪਰਾਲੇ ਨਾਲ ਲੋਕਾਂ ਨਾਲ ਇੱਕ ਦੂਜੇ ਨਾਲ ਵਧੀਆ ਸਹਿਯੋਗ ਬਣਦਾ ਹੈ ਪਰਿਵਾਰ।
ਬਹੁਤ ਹੀ ਵਧੀਆ ਦਿਨ ਹੈ ਜੀ ਅੱਜ, ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਸੰਗਤ ਜਾ ਰਹੀ ਆ, ਬਹੁਤ ਵਧੀਆ ਕੰਮ ਕਰ ਰਿਹਾ ਜੀ। ਠੀਕ ਹੈ।
ਬਹੁਤ ਬਹੁਤ ਵਧੀਆ, ਸਾਨੂੰ ਦਰਸ਼ਨ ਕਰਵਾਉਣ ਲੈ ਕੇ ਜਾ ਰਹੇ, ਬਸ ਇੱਦਾਂ ਹੀ ਜਾਂਦੇ ਰਹਿਣਾ ਬੱਸਾਂ।
ਲਗਾਤਾਰ ਤੁਸੀਂ ਜਾਂਦੇ ਹੋ ਤਾਂ ਆਨੰਦ ਆ ਰਿਹਾ?
ਹਾਂ, ਬਹੁਤ ਆਨੰਦ ਹੈ।
ਕਿੰਨੀਆਂ ਸਵਾਰੀਆਂ ਲੈ ਕੇ ਆਏ?
ਸਵਾਰੀਆਂ ਹੋ ਗਏ ਪੰਦਰਾਂ।
ਕਿਹੜੀ ਜਗ੍ਹਾ ਤੋਂ?
ਇਹ ਨੈਣਾ ਦੇਵੀ ਮਾਤਾ ਨੂੰ ਜਾ ਰਹੇ।
ਤੁਸੀਂ ਦੇਖ ਰਹੇ ਹੋ The Chirag News. ਜੈ ਮਾਂ ਸੰਤੋਸ਼ੀ ਕਲੱਬ ਵੱਲੋਂ ਤਰਵੰਜਵੀਂ ਬੱਸ ਯਾਤਰਾ ਮਾਂ ਨੈਣਾ ਦੇਵੀ ਔਰ ਸ਼੍ਰੀ ਅਨੰਦਪੁਰ ਸਾਹਿਬ ਦਰਸ਼ਨਾਂ ਲਈ ਰਵਾਨਾ ਹੋ ਰਹੀ ਹੈ ਤੇ ਭਗਤਾਂ ਦਾ ਅ, ਤੁਸੀਂ ਦੇਖ ਸਕਦੇ ਹੋ ਪਿਆਰ। ਦੀਪਕ ਚੱਡਾ ਜੀ ਲਗਾਤਾਰ ਹੀ ਇੱਥੇ ਜੋ ਭਗਤਾਂ ਨੂੰ ਮਾਂ ਚਿੰਤਪੁਰਨੀ ਦਰਬਾਰ, ਨੈਣਾ ਦੇਵੀ ਦਰਬਾਰ, ਸ਼੍ਰੀ ਅਨੰਦਪੁਰ ਸਾਹਿਬ ਦਰਸ਼ਨ ਦੀਦਾਰ ਲਈ ਇਹ ਭੇਜਦੇ ਰਹਿੰਦੇ। ਤੇ ਅੱਜ ਇੱਥੇ ਅ, ਮਾਤਾ ਜੀ ਨਾਇਰਾ ਅਟਵਾਲ ਜੀ ਤੇ ਨਾਲ ਬੱਲੀ ਭਾਜੀ ਇੱਥੇ ਮੌਜੂਦ ਹੈ ਕਿ ਗੱਲਬਾਤ ਕਰ ਲੈਂਦੇ ਆ। ਅ, ਜੈ ਮਾਤਾ ਦੀ ਜੀ।
ਜੈ ਮਾਤਾ ਦੀ, ਜੈਕਾਰਾ ਮਾਂ ਨੈਣਾ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਕੀ ਦੇਖਦੇ ਹੋ ਬੱਲੀ ਭਾਜੀ, ਲਗਾਤਾਰ ਹੀ ਤੁਸੀਂ ਆ ਰਹੇ ਹੋ ਤੇ ਦੀਪਕ ਚੱਡਾ ਜੀ ਬੱਸ ਭੇਜਦੇ ਆ?
ਮਾਤਾ ਰਾਣੀ ਦੇ ਨਾਮ ਦੀ ਐਸੀ ਲਗਨ ਲੱਗੀ ਹੋਈ ਹੈ ਚੱਡਾ ਸਾਹਿਬ ਨੂੰ, ਆਪਣੇ ਨਾਲ ਨਾਲ ਹਰ ਵਾਰ ਸਾਰੀ ਸੰਗਤ ਨੂੰ ਅਲੱਗ-ਅਲੱਗ ਦੇਵੀਆਂ ਦੇ ਦਰਸ਼ਨ ਕਰਾਉਂਦੇ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਐਡਵੋਕੇਟ ਨਾਰਾ ਅਟਵਾਲ ਜੀ ਦਾ, ਚੱਡਾ ਸਾਹਿਬ ਦਾ, ਮੇਰੇ ਨਾਲ ਆਏ ਗਿੱਲ ਸਾਹਿਬ, ਵਿਜੇ ਘਾਵਰੀ ਜੀ, ਇਹਨਾਂ ਦਾ ਵੀ, ਕਿਉਂਕਿ ਪ੍ਰਮਾਤਮਾ ਨਾਲ ਜੋੜਨਾ, ਮਾਤਾ ਰਾਣੀ ਦੇ ਚਰਨਾਂ ਨਾਲ ਜੋੜਨਾ। ਪੰਜਾਬ ਜਿਹਨੂੰ ਪੰਜ ਦਰਿਆਵਾਂ ਦੀ ਧਰਤੀ ਕਹਿੰਦੇ ਆ, ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗਣ ਲੱਗ ਗਿਆ, ਇਹਨੂੰ ਰੋਕਣ ਲਈ ਸਾਨੂੰ ਸਾਰਿਆਂ ਨੂੰ ਧਾਰਮਿਕ ਪ੍ਰਵਿਰਤੀ ਦੇ ਵੱਲ ਹੀ ਵਧਣਾ ਪੈਣਾ। ਸਮਾਜਿਕ ਜਿਹੜਾ ਸਾਡਾ ਆਪਸ 'ਚ ਤਾਲਮੇਲ ਆ, ਜਿਹਨੂੰ ਸਮਾਜਿਕ ਸਮਰਸਤਾ ਕਹਿ ਦਿੰਦੇ ਆ, ਉਹਦਾ ਰਸਤਾ ਅਪਣਾਉਣਾ ਪੈਣਾ। ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਨਾਰਾ ਅਟਵਾਲ ਜੀ ਦਾ, ਚੱਡਾ ਸਾਹਿਬ ਦਾ, ਕਿ ਜਿਹੜੇ ਲੋਕਾਂ ਨੂੰ, ਆਮ ਜਨ ਜਨ ਨੂੰ ਮਾਤਾ ਰਾਣੀ ਦੇ ਚਰਨਾਂ ਨਾਲ ਜੋੜ ਕੇ ਇੱਕ ਦੂਜੇ ਨਾਲ ਸਹਿਯੋਗ, ਇੱਕ ਦੂਜੇ ਨਾਲ ਸੰਪਰਕ ਬਣਾਉਣ ਦਾ ਸਾਧਨ ਬਣਦੇ ਆ ਔਰ ਮਾਤਾ ਰਾਣੀ ਦੇ ਚਰਨਾਂ ਨਾਲ ਜੋੜਦੇ ਆ। ਇਹਨਾਂ ਸਾਰਿਆਂ ਦਾ ਹੀ ਇੱਥੇ ਬੁਲਾ ਕੇ ਅੱਜ ਇਸ ਬਹੁਤ ਵਧੀਆ ਸ਼ੁਭ ਸ਼ੁਭ ਅਵਸਰ ਤੇ ਮਾਤਾ ਨੈਣਾ ਦੇਵੀ ਲਈ ਬੱਸ ਭੇਜ ਰਹੇ ਆ। ਮੈਨੂੰ ਵੀ ਆਉਣ ਦਾ ਇੱਥੇ ਮੌਕਾ ਮਿਲਿਆ, ਕਿਰਤਾਰਥ ਹੋਣ ਦਾ ਮੌਕਾ ਮਿਲਿਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜੈ ਮਾਤਾ ਦੀ।
ਜੈ ਮਾਤਾ ਦੀ ਵੀਰ ਜੀ।
ਜੈ ਮਾਤਾ ਦੀ ਜੀ।
ਕਿਸ ਤਰ੍ਹਾਂ ਦੇ ਉਪਰਾਲੇ ਦੇਖ ਰਹੇ ਹੋ? ਲਗਾਤਾਰ ਹੀ ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਆਪਾਂ ਨੂੰ।
ਬਹੁਤ ਬਹੁ ਜ਼ਰੂਰ ਹੋਣੇ ਚਾਹੀਦੇ ਜੀ। ਇਸ ਤਰੀਕੇ ਇਸ ਤਰੀਕੇ ਦੇ ਉਪਰਾਲੇ ਨਾਲ ਲੋਕਾਂ ਨਾਲ ਇੱਕ ਦੂਜੇ ਨਾਲ ਵਧੀਆ ਸਹਿਯੋਗ ਬਣਦਾ ਹੈ, ਪਰਿਵਾਰ ਦੇ ਵਿੱਚ ਵਾਧਾ ਹੁੰਦਾ ਹੈ ਅਤੇ ਮੈਂ ਚੱਡਾ ਜੀ ਨੂੰ ਵਧਾਈ ਦੇਣਾ ਚਾਹੁੰਦਾ ਇਸ ਸ਼ੁਭ ਅਵਸਰ 'ਤੇ, ਨਾਲ ਮੈਡਮ ਨਾਰੇ ਅਟਵਾਲ ਜੀ ਨੂੰ, ਨਾਲ ਸਾਡੇ ਵੱਡੇ ਭਰਾ ਰਵੀ ਬਾਲੀ ਜੀ ਨੂੰ ਅਤੇ ਨਾਲ ਸਾਡੇ ਵੱਡੇ ਭਰਾ ਪਿੱਤੂ ਗਿੱਲ ਜੀ ਨੂੰ, ਸਾਰਿਆਂ ਨੂੰ ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਕੀ ਕਹੋਗੇ ਜੀ, ਅੱਜ ਮਾਈ ਦੇ ਦਰਬਾਰ ਦੇ ਉੱਤੇ ਬੱਸ ਜਾ ਰਹੀ ਹੈ?
ਬਹੁਤ ਹੀ ਵਧੀਆ ਦਿਨ ਹੈ ਜੀ ਅੱਜ, ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਸੰਗਤ ਜਾ ਰਹੀ ਆ, ਬਹੁਤ ਵਧੀਆ ਕੰਮ ਹੋ ਰਿਹਾ ਜੀ। ਠੀਕ ਹੈ ਜੀ, ਬਸ।
ਦੇਖ ਸਕਦੇ ਹੋ ਤੇ ਲੇਡੀਜ਼ ਵੀ ਇੱਥੇ ਮੌਜੂਦ ਹੈਗੇ ਆ। ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਪਹਿਲੀ ਵਾਰੀ ਜਾ ਰਹੇ ਹੋ ਜੀ?
ਹਾਂਜੀ।
ਵਧੀਆ ਲੱਗ ਰਿਹਾ ਜੀ?
ਬਹੁਤ ਵਧੀਆ।
ਤੇ ਕੀ ਕਹੋਗੇ ਭਗਤਾਂ ਨੂੰ?
ਬਹੁਤ ਬਹੁਤ ਵਧੀਆ, ਸਾਨੂੰ ਦਰਸ਼ਨ ਕਰਵਾਉਣ ਲੈ ਕੇ ਜਾ ਰਹੇ, ਬਸ ਇੱਦਾਂ ਹੀ ਜਾਂਦੇ ਰਹਿਣ ਬੱਸਾਂ।
ਲਗਾਤਾਰ ਤੁਸੀਂ ਜਾਂਦੇ ਹੋ ਤਾਂ ਆਨੰਦ ਆ ਰਿਹਾ?
हाँ, बहुत आनंद है।
ਅੱਜ ਕਿੰਨੀਆਂ ਸਵਾਰੀਆਂ ਲੈ ਕੇ ਆਏ?
सवारियाँ हो गए पंद्रह।
ਪੰਦਰਾਂ। ਕਿਹੜੀ ਜਗ੍ਹਾ ਤੋਂ?
ये नैना देवी माता ਨੂੰ जा रहे हैं।
ਨੈਣਾ ਦੇਵੀ ਦਾਤਾ ਤੇ ਸ਼੍ਰੀ ਅਨੰਦਪੁਰ ਸਾਹਿਬ ਦੀ।
हाँ जी। हाँ जी, श्री बहुत हर बार अच्छा लगा।
ਅੱਛਾ ਲੱਗਦਾ ਹਰ ਵਾਰੀ ਜਾਂਦੇ?
माता रानी की हर हमेशा हर एक जगह माता रानी के दर्शन कर बदल बदल के जाते रहते हैं हर महीने माँ माँ।
ਜੈ ਮਾਤਾ ਦੀ।
जय माता दी।
ਕੀ ਕਹੋਗੇ ਜੀ?
हाँ, हमारा ये कहना है कि आपके साथ दो बारी गए, दूसरी बारी जा रहे हैं। बहुत सुविधा के साथ आप ले जाते हो, ऐसे ही हमको दर्शन कराते रहो।
परिवार की तरह लेके जाते हैं?
परिवार की तरह लेकर जाते हैं, अपना मान कर जाते हैं। या वहाँ लंगर उंगर भी लगाते हो, सब चीज़ का सुविधा देते हैं।
ਕੀ ਲੱਗ ਰਿਹਾ ਅੱਜ ਨੈਣਾ ਦੇਵੀ ਦਰਬਾਰ ਤੇ ਜਾ ਰਹੇ ਹੋ?
ਨੈਣਾ ਦੇਵੀ ਦਰਬਾਰ ਦਰਬਾਰ ਤੇ ਜਾਣ ਤੇ ਬਹੁਤ ਅੱਛਾ ਲੱਗ ਰਿਹਾ ਔਰ ਨਾਲੇ ਸੰਦੀਪ ਚੱਢਾ ਜੀ ਦੇ ਕਿਰਪਾ ਹੈ ਔਰ ਨੈਣਾ ਦੇਵੀ ਦੀ ਕਿਰਪਾ ਹੈ ਕਿ ਮੈਨੂੰ ਜਾਣ ਦੇ ਮੌਕਾ ਮਿਲ रहा है। और ਨਾਲੇ बहुत बहुत, हाँ, बहुत बहुत धन्यवाद है आपका कि हम लोग के इतना परिवार को लेके आप चलते हैं।
ਅੱਛਾ ਲੱਗ ਰਿਹਾ?
ਨਾਲੇ माता रानी कृपा बनाए रखे आप सबके ऊपर।
ਰਵ ਰਵੀ ਬਾਲੀ ਜੀ, ਕੀ ਕਹੋਗੇ ਕਿ ਭਗਤਾਂ ਨੂੰ ਕਿ ਕੀ ਬੇਨਤੀ ਕਰੋਗੇ?
ਜਗਤ ਜਨਨੀ ਮਾਂ ਦੁਰਗਾ, ਮਾਂ ਕਾਲੀ ਨਾਲ ਜੁੜੋ ਔਰ ਸਮਾਜ ਦੇ ਵਿੱਚ ਕਹਿੰਦੇ ਨਾ ਵੀ ਆਪਸ 'ਚ ਸਾਨੂੰ ਸਾਰਿਆਂ ਨੂੰ ਤਾਲਮੇਲ ਬਣਾ ਕੇ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਇਸ ਤੋਂ ਵਧੀਆ ਰਸਤਾ ਇੱਕ ਤਾਂ ਦੇਖੋ, ਲੋਕਾਂ ਨੂੰ ਘਰੋਂ ਨਿਕਲ ਕੇ ਨਾਲ ਦੀ ਨਾਲ ਇੰਜੋਇਮੈਂਟ ਹੁੰਦਾ, ਮਾਤਾ ਰਾਣੀ ਦੇ ਚਰਨਾਂ ਨਾਲ ਜੁੜਦੇ ਆ ਔਰ ਇੱਕ ਦੂਜੇ ਨਾਲ ਸਹਿਯੋਗ ਕਰਨ ਦਾ ਮੌਕਾ ਮਿਲਦਾ। ਸਾਰੇ ਬੱਚਿਆਂ ਤੱਕ ਇਹ ਮੈਸੇਜ ਇਹੀ ਆ ਕਿ ਜਿਹੜਾ ਪੰਜਾਬ ਦੇ ਵਿੱਚ ਛੇਵਾਂ ਦਰਿਆ ਵਗ ਰਿਹਾ ਨਸ਼ਿਆਂ ਦਾ, ਇਸ ਤੋਂ ਦੂਰ ਰਹੋ। ਆਪਸੀ ਭਾਈਚਾਰੇ ਨੂੰ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਆਪਸ 'ਚ ਮਿਲ ਕੇ ਰਹੋ, ਇੱਕ ਦੂਜੇ ਸਤਿਕਾਰ ਕਰੋ।
ਨਾ ਅਸੀਂ ਸੇਵਾਦਾਰ ਰਵੀ ਬਾਲੀ ਜੀ ਤੇ ਨਾਇਰਾ ਅਟਵਾਲ ਜੀ, ਦੀਪਕ ਚੱਡਾ ਜੀ, ਉਹਨਾਂ ਨੇ ਕਿਹਾ ਕਿ ਲਗਾਤਾਰ ਹੀ ਦੀਪਕ ਚੱਡਾ ਜੀ ਅਲੱਗ-ਅਲੱਗ ਤੀਰਥ ਸਥਾਨਾਂ ਦੇ ਉੱਤੇ ਬੱਸ ਯਾਤਰਾ ਭੇਜਦੇ ਤੇ ਅੱਜ ਨੈਣਾ ਦੇਵੀ ਸ਼੍ਰੀ ਅਨੰਦਪੁਰ ਸਾਹਿਬ ਦਰਸ਼ਨਾਂ ਲਈ ਜਾਰੀ ਹੈਗੇ। ਜੁੜੇ ਰਹੋ The Chirag News ਦੇ ਨਾਲ। ਸ਼ੁਕਰੀਆ, ਧੰਨਵਾਦ।